ਇਸ ਤਰ੍ਹਾਂ ਜੀ, ਮੇਰਾ ਆਪਰੇਸ਼ਨ ਹੋਇਆ ਸੀ ਸਪਾਈਨ ਦਾ ਤੇ ਉਹਦੀ ਵਜ੍ਹਾ ਕਰਕੇ ਮੇਰੀ ਮੂਵਮੈਂਟ ਬੜੀ ਰਿਸਟ੍ਰਿਕਟਡ ਹੋ ਗਈ ਸੀ ਤੇ ਮੈਂ ਘੱਟ ਤੋਂ ਘੱਟ 7-8 ਮਹੀਨੇ ਬੈੱਡ 'ਚ ਰਿਹਾ ਤੇ ਹੁਣ ਆਪਾਂ ਠੀਕ ਹੋਏ ਹਾਂ। ਠੀਕ ਹੋ ਕੇ 15 ਕੁ ਦਿਨ ਤੋਂ ਜਾਣਾ ਆਉਣਾ ਸ਼ੁਰੂ ਕੀਤਾ ਔਰ ਅੱਗੇ ਹੋਰ ਠੀਕ ਹੋ ਜਾਵਾਂਗੇ ਤੇ ਫਿਰ ਪਾਰਟੀ ਦਾ ਕੋਈ ਐਕਟਿਵ ਰੋਲ ਵੀ ਕਰਨਾ।
ਪ੍ਰਧਾਨ ਸਾਹਿਬ, ਜਿਹੜਾ ਇਹ ਅੱਜ ਫੈਸਲਾ ਆਇਆ ਕੱਲ੍ਹ ਹਾਈ ਕੋਰਟ ਦਾ, ਜਿਹੜੀ ਇਲੈਕਸ਼ਨ ਹੈਗੀ ਹੈ ਪੋਸਟਪੋਨ ਹੋਈ ਹੈ, ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ? ਕਿਉਂ ਪੋਸਟਪੋਨ ਕੀਤੀ ਗਈ ਹੈ ਤੇ ਤੁਸੀਂ ਇਹਨੂੰ ਫੈਸਲੇ ਕਿਵੇਂ ਦੇਖਦੇ ਹੋ?
ਕਿਹੜੀ ਇਲੈਕਸ਼ਨ?
ਇਹ ਨਗਰ ਕੌਂਸਲ ਦੀ ਚੋਣਾਂ ਜਿਹੜੀ ਸੀ ਨਾ ਜੀ, ਉਹ ਹਾਈ ਕੋਰਟ ਨੇ ਅੱਗੇ ਪਾਤੀਆਂ, ਸਸਪੈਂਡ ਕਰਤੀਆਂ ਹਾਲੇ ਮਤਲਬ।
ਅਸਲ ਇਹਦੇ 'ਚ ਪ੍ਰੋਬਲਮ ਕੀ ਹੈ ਜੀ, ਸਰਕਾਰ ਜਿਹੜੀ ਹੈ ਨਾ ਠੀਕ ਤਰ੍ਹਾਂ ਨਾਲ ਕੰਮ ਹੀ ਨਹੀਂ ਕਰ ਰਹੀ। ਇਹ ਉਸ ਦੀ ਵਜ੍ਹਾ ਕਰਕੇ ਕੁਝ ਕਮੀਆਂ, ਸ਼ਾਰਟ ਕਮਿੰਗਸ ਰਹਿ ਜਾਂਦੀਆਂ ਨੇ, ਉਸ ਦੀ ਵਜ੍ਹਾ ਕਰਕੇ ਫਿਰ ਕੋਈ ਨਾ ਕੋਈ ਅਦਾਲਤ 'ਚ ਰਹਿ ਜਾਂਦਾ ਤੇ ਇਹ ਸਰਕਾਰ ਦੀ ਫੰਕਸ਼ਨਿੰਗ 'ਚ ਹੀ ਬਹੁਤ ਦਿੱਕਤ ਆ। ਔਰ ਮੈਂ ਇਹ ਸਮਝਦਾ ਕਿ ਇਹਨਾਂ ਨੂੰ ਜਿਹੜਾ ਜਿਸ ਤਰੀਕੇ ਨਾਲ ਚੱਲ ਰਹੇ ਆ, ਅੱਗੇ ਹੋਰ ਡੈਮੋਕ੍ਰੇਸੀ ਨੂੰ ਵੀ ਕਮਜ਼ੋਰ ਕਰ ਰਹੇ ਆ ਉਹ। ਔਰ ਇਹ ਟ੍ਰੈਡੀਸ਼ਨਸ 'ਤੇ ਬੇਸ ਕਰਦਾ ਹੁੰਦਾ ਲੋਕਤੰਤਰ। ਜਿਹੋ ਜਿਹੀਆਂ ਪਰੰਪਰਾਵਾਂ ਪਾਓਗੇ, ਉਹੋ ਜਿਹੀਆਂ ਸਥਾਪਿਤ ਹੋ ਜਾਂਦੀਆਂ। ਇਹ ਪਰੰਪਰਾਵਾਂ ਹੀ ਗਲਤ ਪਾ ਰਹੇ ਆ। ਆਮ ਆਦਮੀ ਪਾਰਟੀ ਦੀ ਪ੍ਰੋਬਲਮ ਇਹ ਹੋ ਗਈ ਆ ਕਿ ਉਹ ਕਹਿੰਦੇ ਕਿ ਜੋ ਅਸੀਂ ਕਹਿੰਦੇ ਆ ਉਹੀ ਠੀਕ ਆ, ਜੋ ਤੁਸੀਂ ਬਾਕੀ ਲੋਕ ਕਰਦੇ ਆਏ ਆ ਉਹ ਠੀਕ ਨਹੀਂ ਹੈ। ਤਾਂ ਇਸ ਕਰਕੇ ਇਹ ਬੜਾ ਇੱਕ ਵਿਚਿੱਤਰ ਜਿਹਾ ਕੰਮ ਹੋਣ ਲੱਗ ਗਿਆ ਡੈਮੋਕ੍ਰੇਸੀ 'ਚ। ਇਹ ਹੁੰਦਾ ਨਹੀਂ ਸੀ ਪਹਿਲਾਂ, ਸਾਰੇ ਇੱਕ ਦੂਜੇ ਦੀ ਰਿਸਪੈਕਟ ਕਰਦੇ ਸੀ। ਕਾਨੂੰਨ ਆਪਣਾ ਕੰਮ ਕਰਦਾ, ਜਿਹਨੇ ਕੋਈ ਗਲਤ ਕੀਤਾ ਉਹਨੂੰ ਸਜ਼ਾ ਦਿਓ। ਜਿਸ ਤਰ੍ਹਾਂ ਹੁਣ ਆਹ ਮਜੀਠੀਆ ਜੀ ਵਾਲਾ ਕੰਮ ਵੀ ਹੋ ਰਿਹਾ, ਇਹ ਕੀ ਆ, ਉਹਨੂੰ ਜੇਲ੍ਹ ਭੇਜਤਾ ਜੀ, ਉਹਦੇ 'ਤੇ 400 ਪੇਜ ਦੀ ਅਸੀਂ ਉਹ ਦੇਤੀ ਜੀ ਬਣਾ ਕੇ, 100 ਪੇਜ ਦੀ ਬਣਾ ਕੇ ਦੇਤੀ ਸਰਕਾਰ ਨੇ ਚਾਰਜ ਸ਼ੀਟ। ਇਹ ਗੱਲਾਂ ਕੀ ਨੇ? ਇਹ ਕੋਈ ਮੁੱਖ ਮੰਤਰੀ ਜਾਂ ਮੰਤਰੀ ਥੋੜ੍ਹਾ ਕਰਦੇ ਹੁੰਦੇ ਆ। ਇਹ ਤਾਂ ਅਫਸਰ ਨੇ, ਅਧਿਕਾਰੀ ਨੇ, ਉਹ ਆਪਦਾ ਕੰਮ ਕਰਦੇ ਆ ਤੇ ਉਸ 'ਤੇ ਉਹ ਅਦਾਲਤਾਂ 'ਚ ਜਾ ਕੇ ਰੱਖ ਦਿੰਦੇ ਆ, ਅਦਾਲਤਾਂ ਸਜ਼ਾ ਦਿੰਦੀਆਂ ਨੇ।
ਮਤਲਬ ਕਹਿਣ ਤੋਂ ਭਾਵ ਇਹ ਸੋਲਿਡ ਰਾਜਨੀਤੀ ਨਹੀਂ ਹੁਣ ਹੋ ਰਹੀ ਹੈ ਜੀ।
ਨਾ, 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 ਉਹ ਨਹੀਂ ਹੋ ਰਹੀ। ਇਹ ਲੋਕਾਂ ਨੂੰ ਡੀਸੈਂਟ ਵੇ ਨਾਲ ਡੌਜ ਕਰਨ ਦੀ ਕੋਸ਼ਿਸ਼ ਆ ਕਿ ਆਮ ਜਨਤਾ ਫਿਰ ਦੁਬਾਰਾ ਇਹਨਾਂ ਦੇ ਚੱਕਰ 'ਚ ਆ ਜੇ, ਉਹ ਨਹੀਂ ਆਉਣ ਵਾਲੀ ਹੁਣ।
ਪ੍ਰਧਾਨ ਸਾਹਿਬ, ਜਿਵੇਂ ਪੰਜਾਬ ਦੇ ਵਿੱਚ ਹਰ ਲੋਕ ਦੀ ਆਵਾਜ਼ ਹੈਗੀ ਹੈ, ਹਰ ਆਵਾਮ ਦੀ ਆਵਾਜ਼ ਹੈ ਵੀ ਜੇ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਤੇ ਭਾਜਪਾ ਦਾ ਸਮਝੌਤਾ ਹੋ ਜਾਂਦਾ, ਕਾਫੀ ਹੱਦ ਤੱਕ ਚਾਂਸ ਬਣਦੇ ਬ੍ਰਾਈਟ। ਤੁਹਾਡਾ ਇਹਦੇ ਬਾਰੇ ਨਿੱਜੀ ਵਿਚਾਰ ਕੀ ਹੈ ਜੀ?
ਮੈਂ ਤਾਂ ਪਾਰਟੀ ਦਾ ਬੰਦਾ ਜੀ, ਸਾਡਾ ਵਿਚਾਰ ਨਿੱਜੀ ਕੋਈ ਨਹੀਂ ਹੁੰਦਾ। ਪਹਿਲੀ ਗੱਲ, ਮੈਂ ਰਾਸ਼ਟਰੀ ਕਾਰਜਕਾਰਨੀ ਦਾ ਮੈਂਬਰ ਵੀ ਹਾਂ। ਅਸੀਂ ਜਦੋਂ ਅੰਦਰ ਚਰਚਾ ਕੋਈ ਹੁੰਦੀ ਹੈ, ਉੱਥੇ ਤਾਂ ਅਸੀਂ ਵਿਰੋਧ ਕਰ ਦਿੰਦੇ ਹਾਂ ਅੰਦਰ, ਪਰ ਜੇ ਉਹਦਾ ਫੈਸਲਾ ਹੋ ਜੇ, ਚਾਹੇ ਸਾਡੇ ਵਿਚਾਰ ਦੇ ਖਿਲਾਫ ਵੀ ਹੋ ਜੇ, ਫਿਰ ਅਸੀਂ ਨਾਲ ਚੱਲਦੇ ਹਾਂ। ਇਹਨੂੰ ਅਨੁਸ਼ਾਸਨ ਕਹਿੰਦੇ ਆ। ਇਹੀ ਤਰੀਕਾ ਸਾਡਾ ਕੰਮ ਕਰਨ ਦਾ। ਇਹ ਦੂਜੀਆਂ ਪਾਰਟੀਆਂ ਦੀ ਤਰ੍ਹਾਂ ਨਹੀਂ ਹੈ ਕਿ ਅਸੀਂ ਜਾ ਕੇ ਬੋਲਣਾ ਸ਼ੁਰੂ ਕਰ ਦਈਏ। ਤੇ ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਦੱਸ ਵੀ ਦਿੰਦਾ, ਜੇ ਅਸੀਂ ਪੰਜਾਬ ਦੀ ਸੇਵਾ ਕਰਨੀ ਹੈ, ਪੰਜਾਬ ਦੀ ਇਕਨੋਮੀ ਸਟਰੈਂਥਨ ਕਰਨੀ ਹੈ, ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਜਿਹੜਾ ਉਸ ਨੂੰ ਅਸੀਂ ਮਜ਼ਬੂਤੀ ਦੇਣੀ ਹੈ ਔਰ ਉਹਦਾ ਆਧਾਰ ਜਿਹੜਾ ਅਸੀਂ ਜਿਸ ਤਰ੍ਹਾਂ ਉੱਤਰ ਪ੍ਰਦੇਸ਼ ਦੇ ਅੰਦਰ ਆ ਉਹ ਕਰਨਾ, ਫਿਰ ਸਾਡੀ ਇਕੱਲਿਆਂ ਦੀ ਸਰਕਾਰ ਜ਼ਰੂਰੀ ਹੈ। ਜੇ ਅਸੀਂ ਰਲ ਮਿਲ ਕੇ ਪੰਜਾਬ ਨੂੰ ਲੁੱਟਣਾ, ਤੁਸੀਂ ਹੁਣ ਦੇਖੋ ਵੀ ਬਾਦਲ ਸਾਹਿਬ ਦੇ 7 ਸਟਾਰ ਜਿਹੜੇ ਹੋਟਲ ਨੇ, ਉਹ ਕਿਸੇ ਮੁੱਖ ਮੰਤਰੀ ਦੇ ਅੱਜ ਤੱਕ ਦੇਖੇ ਇੱਦਾਂ? ਦੁਨੀਆ ਦਾ ਸਭ ਤੋਂ ਅਮੀਰ ਸਿੱਖ ਪੋਲੀਟੀਸ਼ੀਅਨ। ਜਦੋਂ ਰਾਜਾ ਵਪਾਰੀ ਹੋ ਜਾਂਦਾ ਤਾਂ ਜਨਤਾ ਭਿਖਾਰੀ ਹੋ ਜਾਂਦੀ ਹੈ। ਮਹਾਰਾਜ, ਇਹ ਪੱਤਰਕਾਰ ਵੀਰੋ, ਇਹ ਨਾ ਕਿਹਾ ਕਰੋ ਕਿ ਸਮਝੌਤਾ ਕਰੋ, ਸਮਝੌਤਾ ਕੋਈ ਨਹੀਂ ਹੋਣਾ।
ਨਹੀਂ ਸਰ, ਕਰੋ, ਅਸੀਂ ਕਰੋ ਨਹੀਂ ਕਿਹਾ ਜੀ, ਅਸੀਂ ਤਾਂ ਕਿਹਾ ਵੀ ਮਤਲਬ ਕੀ ਤੁਹਾਡੇ ਫਿਊਚਰ ਦੇ ਵਿੱਚ ਕੀ ਪਲਾਨ ਹੈ ਤੁਹਾਡੀ ਪਾਰਟੀ ਦਾ?
ਅਸੀਂ ਪੰਜਾਬ ਦੇ ਲੋਕਾਂ ਸਾਹਮਣੇ ਆਪਦਾ ਏਜੰਡਾ ਰੱਖ ਦੇਣਾ ਕਿ ਅਸੀਂ ਪੰਜਾਬ ਦੇ ਅੰਦਰ ਸ਼ਾਂਤੀ ਸਥਾਪਿਤ ਕਰਾਂਗੇ, ਗੈਂਗਸਟਰਵਾਦ ਨੂੰ ਖਤਮ ਕਰਾਂਗੇ ਔਰ ਪੰਜਾਬ ਦੀ ਇਕਨੋਮੀ ਨੂੰ ਸਟਰੈਂਥਨ ਕਰਾਂਗੇ ਔਰ ਪੰਜਾਬ ਦੇ ਅੰਦਰ ਜਿਹੜੀ ਸਿੱਖਿਆ ਉਸ ਨੂੰ ਸਹੀ ਦਿਸ਼ਾ ਦੇਵਾਂਗੇ, ਬਾਇਸਡ ਹੋ ਕੇ ਨਹੀਂ। ਔਰ ਤੁਸੀਂ ਹੁਣ ਮੈਂ ਤੁਹਾਨੂੰ ਇੱਕ ਚੀਜ਼ ਕਹੂੰਗਾ, ਪਾਕਿਸਤਾਨ ਦੇ ਕੋਈ ਚੈਨਲ ਦੇਖਿਆ ਕਰੋ ਕਦੇ, ਉੱਥੇ ਜਿਹੜੇ ਪੜ੍ਹੇ ਲਿਖੇ ਬੱਚੇ ਨੇ ਉਹ ਪਤਾ ਹੀ ਕਹਿੰਦੇ ਆ, ਅਸੀਂ ਦੁਨੀਆ ਦੇ ਸਭ ਤੋਂ ਤਕੜਾ ਮੁਲਕ ਆ ਸਾਡਾ, ਸਾਡੀ ਆਰਮੀ ਬਹੁਤ ਤਕੜੀ ਆ। ਉਹਨਾਂ ਨੂੰ ਇਹ ਪੜ੍ਹਾਇਆ ਜਾਂਦਾ ਕਿ ਅਸੀਂ ਹਿੰਦੁਸਤਾਨ ਨੂੰ ਮਲੀਆਮੇਟ ਕਰ ਦਿਆਂਗੇ। ਉਹ ਗਲਤ ਸਿੱਖਿਆ ਦੇਣਾ ਵੀ ਅੱਗੇ ਜਾ ਕੇ ਕੌਮ ਦੇ ਲਈ ਗਲਤ ਸੁਨੇਹਾ ਹੋ ਜਾਂਦਾ ਔਰ ਫਿਰ ਪੂਰਾ ਸੰਦੇਸ਼ ਬਣ ਕੇ ਚੱਲਦਾ। ਉਹ ਨਹੀਂ ਹੋਣਾ ਚਾਹੀਦਾ ਜਿਸ ਤਰ੍ਹਾਂ ਉਹ ਕਰ ਰਹੇ ਆ। ਇਹ ਹਿੰਦੁਸਤਾਨ ਦੇ ਅੰਦਰ ਉਹ ਸਿੱਖਿਆ ਠੀਕ ਕਰਨ ਦੀ ਜ਼ਰੂਰਤ ਆ, ਉਹਨੂੰ ਦਿਸ਼ਾ ਦੇਣ ਦੀ ਜ਼ਰੂਰਤ ਆ। ਅਸੀਂ ਉਹ ਵੀ ਦਿਆਂਗੇ ਜਦੋਂ ਅਸੀਂ ਲੋਕਾਂ ਸਾਹਮਣੇ ਇਹ ਸਾਰੀਆਂ ਚੀਜ਼ਾਂ ਰੱਖਾਂਗੇ ਔਰ ਪਬਲਿਕ ਜਿਹੜੀ ਆ ਇਹ ਕਹੇਗੀ ਕਿ ਕਰਪਸ਼ਨ ਫ੍ਰੀ ਕੰਮ ਹੋਏਗਾ। ਜਿਵੇਂ ਇਹ ਤਾਂ ਝੂਠ ਬੋਲਦੇ ਆ, ਤਾਂ ਅਸੀਂ ਕਰਪਸ਼ਨ ਫ੍ਰੀ ਕਹਾਂਗੇ ਤਾਂ ਲੋਕ ਸਾਨੂੰ ਆਪੇ ਲੈ ਕੇ ਆਉਣਗੇ। ਉਹਨਾਂ ਦੀ ਜ਼ਰੂਰਤ ਆ ਪੰਜਾਬ ਦੀ। ਪਹਿਲਾਂ ਵੀ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਕਿਉਂ ਲਿਆਏ ਨੇ? ਅਕਾਲੀਆਂ ਨੇ ਬਹੁਤ ਗੜਬੜ ਕੀਤੀ, ਕਰਪਸ਼ਨ ਕੀਤੀ, ਪਰਿਵਾਰਕ ਰਾਜ ਬਣ ਗਿਆ। ਕਾਂਗਰਸ ਨੇ ਬਹੁਤ ਕਰਪਸ਼ਨ ਕੀਤੀ ਔਰ ਉਸ ਤੋਂ ਬਾਅਦ ਕੀ ਹੋਇਆ ਕਿ ਲੋਕਾਂ ਨੇ ਕਿਹਾ ਕਿ ਇਹਨਾਂ 'ਚ ਕੋਈ ਨਹੀਂ ਚਾਹੀਦਾ, ਇਹਨਾਂ ਨੂੰ ਲੈ ਕੇ ਆਓ। ਲੈ ਆਏ। ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਹ ਉਸ ਤੋਂ ਵੱਡੇ ਧੋਖੇਬਾਜ਼ ਨੇ। ਰੰਗਲਾ ਪੰਜਾਬ ਕਹਿੰਦੇ ਕਹਿੰਦੇ ਆ ਬਣਾਵਾਂਗੇ, ਕੰਗਲਾ ਪੰਜਾਬ ਬਣਾਤਾ। ਔਰ ਨਾਲ ਇਹ ਕਹਿੰਦੇ ਆ ਕਿ ਅਸੀਂ ਕਰਪਸ਼ਨ ਫ੍ਰੀ ਸਟੇਟ ਦੇਵਾਂਗੇ। ਉਹ ਦੇਖ ਲਓ ਕੀ ਹਾਲ ਆ। ਤੇ ਝੂਠ ਬੋਲਣਾ, ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ ਲੋਕਾਂ ਨਾਲ ਜ਼ਿਆਦਾ ਨਹੀਂ ਚੱਲਦੀਆਂ। ਇਹ ਡੌਜ ਨਹੀਂ ਕਰਨਾ ਚਾਹੀਦਾ ਪਬਲਿਕ ਨੂੰ। ਔਰ ਅਸੀਂ ਬੀਜੇਪੀ ਜਿਹੜੀ ਹੈ ਡੌਜ ਨਹੀਂ ਕਰੇਗੀ, ਜਿਸ ਤਰ੍ਹਾਂ ਦੂਜੀਆਂ ਸਟੇਟਾਂ 'ਚ ਅਸੀਂ ਕੰਮ ਕਰ ਰਹੇ ਹਾਂ ਔਰ ਅਸੀਂ ਪੰਜਾਬ 'ਚ ਇੱਕ ਵਾਰ ਸਥਾਪਿਤ ਹੋ ਗਏ ਤਾਂ ਬਾਰ-ਬਾਰ ਆਵਾਂਗੇ।
ਜਿਵੇਂ ਪ੍ਰਧਾਨ ਸਾਹਿਬ, ਪੰਜਾਬ ਸਰਕਾਰ ਜਿਹੜੀ ਸੱਤਾਧਾਰੀ ਧਿਰ ਹੈਗੀ, ਆਮ ਆਦਮੀ ਪਾਰਟੀ ਹੈ, ਇਹਨੇ 10 ਲੱਖ ਰੁਪਈਆ ਸਿਹਤ ਬੀਮਾ ਦਿੱਤਾ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਇਹ ਇੱਕ ਮਜ਼ਾਕ ਹੈ ਜੀ ਲੋਕਾਂ ਨਾਲ।
ਅੱਛਾ ਜੀ, ਕਿਸ ਤਰ੍ਹਾਂ?
ਤੁਸੀਂ ਦੇਖੋ, ਤੁਸੀਂ ਤਾਂ ਬਹੁਤ ਪੜ੍ਹੇ ਲਿਖੇ ਹੋ ਔਰ ਪੱਤਰਕਾਰਤਾ 'ਚ ਵੀ ਬਹੁਤ ਅੱਗੇ ਹੋ।
ਤੁਸੀਂ ਇਹਦਾ ਅਧਿਐਨ ਕਰਨਾ, ਮੈਂ ਤੁਹਾਨੂੰ ਦੱਸ ਰਿਹਾ। ਇਹਨਾਂ ਨੇ ਇੱਕ ਬਿਮਾਰੀ ਲਈ ਜੇ ਇਲਾਜ ਕਰਨਾ, ਉਹਦੇ ਲਈ 25 ਤੋਂ 30 ਹਜ਼ਾਰ ਇਹਨਾਂ ਨੇ ਬਣਾਇਆ ਹੋਇਆ ਭਈ ਉਹ ਦੇਣਾ ਸੀ, ਤੇ ਉਹ 30,000 ਤੋਂ ਵੱਧ ਦੇਣਾ ਨਹੀਂ ਹੈ। ਮੋਦੀ ਜੀ ਵਾਲੀ ਜਿਹੜੀ ਸਕੀਮ ਸੀ ਸਾਡੇ ਵਾਲੀ, ਕਹਿੰਦੇ ਕੇਂਦਰ ਵਾਲੀ, ਉਹਦੇ 'ਚ 5 ਲੱਖ ਵੀ ਕਿਸੇ ਬਿਮਾਰੀ ਤੇ ਲੱਗਦਾ ਦੇ ਦੇਣਾ ਉਹਨਾਂ ਨੇ, ਇਹ ਸੀਗਾ। ਤਾਂ ਇਹ ਹੁਣ ਬਿਮਾਰੀ ਦਾ ਇਲਾਜ ਨਹੀਂ ਤੁਹਾਡਾ ਹੋਣਾ, 25,000 'ਚ ਕਿੰਨਾ ਇਲਾਜ ਹੋ ਜਾਂਦਾ, ਕਿਹੜੀ ਬਿਮਾਰੀ ਦਾ ਹੋ ਜਾਊਗਾ?
ਬਟ ਇਹ ਰੌਲਾ ਤਾਂ ਜਿਹੜਾ ਪੈ ਰਿਹਾ ਜੀ, ਉਹ ਇਹ ਪੈ ਰਿਹਾ ਵੀ 10 ਲੱਖ ਬੀਮਾ ਮਿਲੂਗਾ ਹਰ ਉਹਨੂੰ, ਸਿਹਤ ਬੀਮਾ ਕਾਰਡ।
ਨਹੀਂ ਇੱਦਾਂ ਜੀ, ਇਹਨਾਂ ਦੀਆਂ ਗੱਲਾਂ ਸੁਣ ਕੇ ਸਾਡੇ ਲੋਕਾਂ ਨੇ ਵੀ ਕਰਵਾਇਆ, ਨਹੀਂ ਉਹਨਾਂ ਨੂੰ ਮਿਲਿਆ। ਉਹ
ਨਹੀਂ, ਮਤਲਬ ਇਹ 'ਚ ਕੋਈ ਸੱਚਾਈ ਨਹੀਂ ਹੈ ਜੀ।
ਨਾ ਨਾ, ਦੋਨੋਂ ਹੱਥੀਂ ਸਿਆਪਾ ਕਰ ਰਹੇ ਨੇ। ਤੁਸੀਂ ਆਪ ਪਤਾ ਕਰ ਲਓ, ਤੁਸੀਂ ਤਾਂ ਇੱਕ ਮਿੰਟ 'ਚ ਕਰ ਸਕਦੇ ਹੋ, ਜਾਗਰੂਕ ਪੱਤਰਕਾਰ ਹੋ। ਤੇ ਮੈਂ ਜਿਹੜੀ ਗੱਲ ਤੁਹਾਨੂੰ ਦੱਸੀ ਇਹ ਗਲਤ ਆ, ਮੈਨੂੰ ਕੱਲ੍ਹ ਫੇਰ ਤੁਸੀਂ, ਮੈਂ ਤਾਂ ਤੁਹਾਡੇ ਕੋਲ ਹੀ ਰਹਿਣਾ।
ਚਲੋ ਪ੍ਰਧਾਨ ਸਾਹਿਬ, ਵੈਸੇ ਆਲ ਓਵਰ ਪੰਜਾਬ ਦੇ ਵਿੱਚ ਜਿਹੜੇ ਹੈਗੇ ਹੈ ਕਾਨੂੰਨ ਦੀ ਵਿਵਸਥਾ ਕੀ ਕਹਿ ਰਹੀ ਹੈ ਜੀ?
ਬਹੁਤ ਬੁਰੀ ਹੈ ਜੀ, ਬਹੁਤ ਬੁਰੀ ਆ। ਸ਼ਾਮ ਨੂੰ ਜਿੱਦਾਂ ਪਹਿਲਾਂ ਅੱਤਵਾਦ ਦੇ ਪੀਰੀਅਡ 'ਚ ਹੋਇਆ ਸੀ ਕਿ ਲੋਕ ਜਿਹੜੇ ਆ ਉਹ ਵੈਸੇ ਤਾਂ 10-10 ਵਜੇ ਤੱਕ ਘੁੰਮਦੇ ਰਹਿੰਦੇ ਸੀ, ਹੁਣ ਫਿਰ 7 ਵਜੇ ਹੀ ਬੰਦ ਕਰਕੇ ਵਪਾਰੀਆਂ ਤੋਂ ਪੁੱਛ ਲਓ ਤੁਸੀਂ, ਜਾਣਾ ਸ਼ੁਰੂ ਹੋ ਜਾਂਦੇ ਆ, ਉਸ ਤੋਂ ਜ਼ਿਆਦਾ ਨਹੀਂ ਰੁਕਦੇ। ਔਰ ਕੋਈ ਸੁਣਵਾਈ ਨਹੀਂ ਉਹਨਾਂ ਦੀ, ਜੇ ਕ੍ਰਾਈਮ ਹੋ ਜੇ ਕਿਸੇ ਨੂੰ ਕਹਿਣ ਕੋਈ ਸੁਣਨ ਵਾਲਾ ਨਹੀਂ ਹੈ। ਔਰ ਜਿਸ ਤਰ੍ਹਾਂ ਨਾਲ ਕਰਪਸ਼ਨ ਹੋ ਰਹੀ ਆ, ਹਰ ਐਮਐਲਏ ਕਰਪਸ਼ਨ 'ਚ ਇਨਵੋਲਵ ਆ, ਉਹ ਹੋਰ ਗਲਤ ਹੈ।
ਕੀ ਲੱਗਦਾ ਜੀ ਪੰਜਾਬ ਦੇ ਵਿੱਚ ਆਉਣ ਵਾਲਾ ਜਿਹੜਾ ਭਵਿੱਖ ਹੈਗਾ, ਇਹ ਕਾਂਗਰਸ ਪੱਖੀ ਜਾ ਰਿਹਾ ਜਾਂ ਭਾਜਪਾ ਦੇ ਪੈਰ ਜੰਮਦੇ ਨਜ਼ਰ ਆ ਰਹੇ? ਤੁਹਾਡਾ ਕੀ ਵਿਚਾਰ ਹੈ ਜੀ?
ਦੇਖੋ, ਮੈਂ ਅੱਜ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਪਹਿਲਾਂ ਵੀ ਕਿਹਾ, ਕੈਪਟਨ ਅਮਰਿੰਦਰ ਸਿੰਘ ਜਿਹੜੇ ਆ ਨਾ, ਉਹ ਇੱਕ ਬਹੁਤ ਬੜੀ ਕਲਾ ਉਹਨਾਂ ਕੋਲ।
ਹਾਂਜੀ,
ਰਾਜਨੀਤੀ 'ਚ ਦੋ ਹੀ ਲੋਕ ਇੱਥੇ ਪੰਜਾਬ 'ਚ ਪਿਛਲੇ ਸਮੇਂ 'ਚ ਹੋਏ ਆ ਜਿਨ੍ਹਾਂ ਦੀ ਆਪਣੀ ਆਪਣੀ ਐਕਸਪਰਟੀਜ਼ ਸੀ, ਉਹਨਾਂ 'ਚੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਔਰ ਦੂਸਰੇ ਕੈਪਟਨ ਅਮਰਿੰਦਰ ਸਿੰਘ। ਕੈਪਟਨ ਅਮਰਿੰਦਰ ਸਿੰਘ ਕੀ ਨੇ? ਜਿਹੜੀ ਕੌਮ ਦੇ ਗਲਾਂ 'ਚ ਟਾਇਰ ਪਾਏ, ਜਲਾਤੇ, ਜਿਨ੍ਹਾਂ ਦੀਆਂ ਇੱਜ਼ਤਾਂ ਲੁੱਟੀਆਂ, ਰੇਪ ਕੀਤੇ ਔਰ 3 ਦਿਨ ਲਗਾਤਾਰ ਹੁੰਦਾ ਰਿਹਾ, ਬੇਰੋਕ ਟੋਕ ਹੁੰਦਾ ਰਿਹਾ, ਉਹ ਕੀ ਸੀਗਾ? ਜੈਨੋਸਾਈਡ ਸੀ, ਠੀਕ ਹੈ, ਨਸਲ ਕੁਸ਼ੀ ਜਿਹਨੂੰ ਅਸੀਂ ਕਹਿੰਦੇ ਹਾਂ, ਤੇ ਉਹ ਹੋ ਗਈ। ਤੇ ਹੁਣ ਉਹ ਜਿਹੜਾ ਹੈਗਾ ਉਹ ਨਸਲ ਕੁਸ਼ੀ ਤਾਂ ਕੀਤੀ ਉਹਨਾਂ ਨੇ, ਉਸ ਤੋਂ ਬਾਅਦ ਦੇਖੋ ਕਿੱਡੀ ਵੱਡੀ ਕਲਾਕਾਰੀ ਹੈ ਕਿ ਉਹ ਸਰਕਾਰ ਦੁਬਾਰਾ ਲੈ ਆਏ ਔਰ ਦੋ ਦੋ ਵਾਰ ਲੈ ਆਏ ਔਰ ਉਸੇ ਕੌਮ ਦੀਆਂ ਵੋਟਾਂ ਲੈ ਲਈਆਂ ਜਿਹੜੇ ਕਹਿੰਦੇ ਕਿ ਅਸੀਂ ਬਹੁਤ ਬਹਾਦਰ ਹਾਂ। ਵੈਸੇ ਤਾਂ ਸ਼ਰਮਸਾਰ ਹੁੰਦੇ ਆ ਜਦੋਂ ਇਹ ਪਤਾ ਲੱਗਦਾ ਕਿ ਕਾਂਗਰਸ ਇੱਥੇ ਸੱਤਾ 'ਚ ਆ ਗਈ, ਪਰ ਉਹ ਜਿਹੜਾ ਬੰਦਾ ਲੈ ਕੇ ਆਇਆ ਹੋਊਗਾ ਉਹ ਕਿੰਨੀ ਉਹਦੇ ਕੋਲ ਰਾਜਨੀਤੀ ਦੀ ਮਹਾਰਤ ਹੋਊਗੀ, ਉਸ ਤਰੀਕੇ ਨਾਲ ਹੀ ਆਏ।
ਉਹ ਤਾਂ ਹੁਣ ਤੁਹਾਡੇ ਕੋਲ ਜੀ ਫਿਰ।
ਉਹ ਦੇਖੋ ਜੀ, ਉਹਦੇ 'ਚ ਵੀ ਗੱਲ ਆ, ਮੈਂ ਉਹ ਵੀ ਦੱਸ ਦੇਣਾ ਤੁਹਾਨੂੰ। ਉਹ ਜੇ ਸਟੇਜ ਤਿਆਰ ਹੋਵੇ ਨਾ, ਜਿਵੇਂ ਕਾਂਗਰਸ ਦਾ ਇੱਕ ਢਾਂਚਾ ਖੜਾ ਪੰਜਾਬ 'ਚ, ਸੰਗਠਨ ਹੈਗਾ, ਲੀਡਰਸ਼ਿਪ ਵੀ ਖੜੀ ਹੈ, ਉਹ ਬਣੀ ਬਣਾਈ ਸਟੇਜ ਤੇ ਤਾਂ ਜਾ ਕੇ ਨੱਚ ਸਕਦੇ ਆ, ਠੀਕ ਹੈ, ਪਰ ਜੇ ਸਟੇਜ ਬਣਾਉਣੀ ਪਵੇ, ਬੀਜੇਪੀ ਦੀ ਸਟੇਜ ਬਣਾਉਣੀ ਪੈਣੀ ਆ, ਖੜਾ ਕਰਨਾ ਪੈਣਾ ਪੂਰੇ ਦੇ ਸੂਬੇ 'ਚ ਢਾਂਚਾ, ਤੇ ਉਹ ਨਹੀਂ ਉਹ ਕਰ ਸਕਦੇ। ਇਹ ਹਰ ਬੰਦੇ ਕੋਲ ਗੁਣ ਨਹੀਂ ਹੁੰਦਾ, ਉਹਨਾਂ ਕੋਲ ਇਹ ਗੁਣ ਨਹੀਂ ਹੈ। ਇਹ ਸਮੱਸਿਆ ਸਭ ਤੋਂ ਬੜੀ। ਤੇ ਸਾਨੂੰ ਉਹਦਾ ਇੰਨਾ ਹੁਣ ਉਹਨਾਂ ਦੀ ਏਜ ਵੀ ਹੋ ਗਈ, ਆਹ ਵੀ ਗੱਲ ਆ, ਇਹ ਫਰਕ ਹੋ ਗਿਆ। ਵੈਸੇ ਕੈਪਟਨ ਅਮਰਿੰਦਰ ਸਿੰਘ ਜਿਹੜਾ ਉਹ ਕਾਂਗਰਸ ਲਈ ਵਰਦਾਨ ਸੀ। ਜੇ ਇਹ ਉਹਨੂੰ ਨਾ ਹਟਾਉਂਦੇ ਮੁੱਖ ਮੰਤਰੀ ਪਦ ਤੋਂ, ਤਾਂ ਕਾਂਗਰਸ ਦੀਆਂ 40 ਤੋਂ ਉੱਪਰ ਉੱਪਰ ਸੀਟਾਂ ਆਉਣੀਆਂ ਸੀ, ਇੰਨੀ ਬੁਰੀ ਦੁਰਦਸ਼ਾ ਨਹੀਂ ਸੀ ਹੋਣੀ। ਇਹ ਜਿਹੜੀ ਆ ਨਵਜੋਤ ਸਿੱਧੂ ਨੂੰ ਲੈ ਆਏ, ਚਰਨਜੀਤ ਚੰਨੀ ਨੂੰ ਲੈ ਆਏ, ਉਹਨਾਂ ਨੂੰ ਤਾਂ ਪਤਾ ਹੀ ਕੁਝ ਨਹੀਂ ਹੈ।
ਨਹੀਂ, ਰੌਲਾ ਤਾਂ ਇਹ ਪੈ ਰਿਹਾ ਵੀ ਮੈਂ ਸਿੱਧੂ ਸਾਹਿਬ ਬੀਜੇਪੀ ਚ ਆ ਰਹੇ ਜੀ, ਜਾਂ ਉਹਨਾਂ ਦੀ ਵਾਈਫ ਬੀਜੇਪੀ ਮਤਲਬ।
ਉਹ ਮੈਂ ਉਹਨਾਂ ਦੇ ਆਉਣ ਨੂੰ ਮਨਾ ਨਹੀਂ ਕਰਦਾ। ਉਹ ਸਾਰੇ ਸਾਡੇ ਫੈਸਲੇ ਜਿਹੜੇ ਆ ਉਹ ਸਮੂਹਿਕ ਹੁੰਦੇ ਆ। ਆਉਣਗੇ ਤਾਂ ਉਹ ਇਹ ਨਹੀਂ ਕਿ ਵੀ ਸਾਨੂੰ ਮੁੱਖ ਮੰਤਰੀ ਕੈਂਡੀਡੇਟ ਐਲਾਨ ਦਿਓ, ਇੱਦਾਂ ਨਹੀਂ ਹੁੰਦਾ। ਇਹ ਬੀਜੇਪੀ ਨਹੀਂ ਕਰਦੀ ਕਦੇ ਵੀ ਇੱਦਾਂ, ਇਹ ਕਾਂਗਰਸ 'ਚ ਹੀ ਇਹ ਗੱਲਾਂ ਹੁੰਦੀਆਂ ਨੇ। ਤੇ
ਮੇਰਾ ਸਵਾਲ ਗਰੇਵਾਲ ਸਾਹਿਬ ਇਹ ਹੈ ਵੀ ਆਉਣ ਵਾਲਾ ਜਿਹੜਾ ਸਮਾਂ ਪੰਜਾਬ ਦੇ ਵਿੱਚ, ਇਹ ਮਤਲਬ ਤੁਹਾਨੂੰ ਲੱਗਦਾ ਵੀ ਬੀਜੇਪੀ ਦਾ ਫਿਊਚਰ ਭਵਿੱਖ ਜਿਹੜਾ ਹੈਗਾ ਪੰਜਾਬ ਦੇ ਵਿੱਚ ਬੀਜੇਪੀ ਦਾ ਹੈਗਾ ਜੀ?
ਬਿਲਕੁਲ ਹੈਗਾ ਜੀ, ਬਿਲਕੁਲ। ਬੀਜੇਪੀ ਦਾ ਹੀ ਸੱਤ ਰਾਜ ਆਉਣਾ, ਹੋਰ ਕਿਹਦਾ ਆਊਗਾ? ਇਹ
ਕੀ ਜਿਹੜਾ ਆਪਣਾ ਬੀਜੇਪੀ ਆਪਣਾ ਪ੍ਰਧਾਨ ਮੰਤਰੀ ਸਾਹਿਬ ਦੀ ਜਿਹੜੀ ਫੇਰੀ ਸੀਗੀ, ਇਹ ਕੀ ਕੋਈ ਰਾਜਨੀਤਿਕ ਫੇਰੀ ਸੀ ਕੋਈ?
ਦੇਖੋ, ਪੋਲੀਟੀਸ਼ੀਅਨ ਕੁਝ ਵੀ ਕਰਦਾ, ਅਗਰ ਕਿਸੇ ਦੇ ਨਾਲ ਭੋਜਨ ਵੀ ਸਾਂਝਾ ਕਰਦਾ ਤਾਂ ਉਹ ਵੀ ਪੋਲੀਟੀਸ਼ੀਅਨ ਹੀ, ਪੋਲੀਟਿਕਸ ਹੀ ਹੁੰਦੀ ਹੈ। ਉਸ ਚੀਜ਼ ਨੂੰ ਲੈ ਕੇ ਤੁਸੀਂ ਇਹ ਕਰੋ, ਮੇਰਾ ਖਿਆਲ ਆ ਕਿ ਸਾਡਾ ਬੀਜੇਪੀ ਦਾ ਜਿਹੜਾ ਸਾਨੂੰ ਲੀਡਰਸ਼ਿਪ ਐਸੀ ਮਜ਼ਬੂਤ ਮਿਲੀ ਹੋਈ ਹੈ ਜਿਹੜੀ ਅੱਜ ਦੁਨੀਆ ਦੀਆਂ ਸਰਕਾਰਾਂ ਵੀ ਪਲਟ ਸਕਦੀ ਹੈ। ਇਹ ਸੂਬੇ ਦੀ ਤਾਂ ਗੱਲ ਅਲੱਗ ਆ। ਇਸ ਕਰਕੇ ਐਸੀ ਕੋਈ ਗੱਲ ਨਹੀਂ ਹੈ। ਔਰ ਸਾਡੀ ਪਾਰਟੀ ਲੱਗ ਗਈ ਪੂਰੀ ਤਰ੍ਹਾਂ, ਤੇ ਪੰਜਾਬ 'ਚ ਤੁਸੀਂ ਦੇਖਣਾ ਦਿਨ ਬ ਦਿਨ ਕੀ ਹੁੰਦਾ।